ਸਿੰਘਾਂ ਦੇ ਹਮਲਿਆਂ ਦਾ ਸਿਲਸਿਲਾ ਇਦਾਂ ਹੀ ਚੱਲਦਾ ਰਿਹਾ। ਇੱਕ ਹਮਲੇ ਦੌਰਾਨ ਸੇਠ ਪ੍ਰਤਾਪ ਚੰਦ, ਜੋ ਕਿ ਮੁਗਲਾਂ ਨਾਲ ਵਪਾਰ ਕਰਦਾ ਸੀ, ਸਿਆਲਕੋਟ ਦਾ ਰਹਿਣ ਵਾਲਾ ਸੀ, ਉਹ ਦਿੱਲੀ ਜਾ ਰਿਹਾ ਸੀ ਆਪਣਾ ਮਾਲ ਵੇਚਣ ਲਈ। ਸਿੰਘ ਉਸ ਦੇ ਕਾਫਲੇ ਤੇ ਹਮਲਾ ਕਰ ਦਿੰਦੇ ਨੇ ਅਤੇ ਉਸ ਦਾ ਮਾਲ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਨੇ। ਜਦੋਂ ਸਿੰਘ ਉਸ ਦੀ ਸਮਾਨ ਦੀਆਂ ਗਠੜੀਆਂ ਖੋਲ੍ਹ ਕੇ ਦੇਖਦੇ ਨੇ, ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਗਠੜੀਆਂ ਵਿੱਚੋਂ ਨਿਕਲਦੇ ਨੇ ਰੇਸ਼ਮੀ ਕੱਪੜੇ ਅਤੇ ਪੁਸ਼ਾਕਾਂ। ਉਸ ਸਮੇਂ ਸਿੰਘਾਂ ਕੋਲ ਨਾ ਖਾਣ ਪੀਣ, ਨਾ ਰਹਿਣ ਪਾਉਣ ਨੂੰ ਜ਼ਿਆਦਾ ਕੁਝ ਨਹੀਂ ਸੀ। ਸਿੰਘਾਂ ਨੂੰ ਜਦੋਂ ਪਤਾ ਚੱਲਦਾ ਹੈ ਕਿ ਇਹ ਸਾਰਾ ਮਾਲ ਅਜੇ ਸ਼ਾਹੀ ਦਰਬਾਰਾਂ ਵਿੱਚ ਵਿਕਿਆ ਹੀ ਨਹੀਂ, ਸਿੰਘ ਸਾਰੇ ਦਾ ਸਾਰਾ ਮਾਲ ਸੇਠ ਪ੍ਰਤਾਪ ਚੰਦ ਨੂੰ ਵਾਪਸ ਕਰ ਦਿੰਦੇ ਨੇ, ਕਿਉਂਕਿ ਸਿੰਘ ਸਰਕਾਰੀ ਅਤੇ ਸ਼ਾਹੀ ਖਜ਼ਾਨੇ ਹੀ ਲੁੱਟਦੇ ਸੀ। ਠੰਡ ਦੇ ਟਾਈਮ ਵਿੱਚ ਸਿੰਘਾਂ ਨੂੰ ਕੱਪੜੇ ਦੀ ਬਹੁਤ ਜ਼ਰੂਰਤ ਸੀ, ਫਿਰ ਵੀ ਸਾਰਾ ਮਾਲ ਵਾਪਸ ਕੀਤਾ। ਇਹ ਸਬਰ ਸੀ ਸਿੰਘਾਂ ਦਾ ਉਸ ਟਾਈਮ।